ਅੱਜ ਦਾ ਵਿਸ਼ਾ ਹੈ ਖਾਦ ਪਾਉਣ ਦਾ ਨਵਾਂ ਤਰੀਕਾ, ਅਖੇ ਜੱਟ ਜੁਗਾੜੀ ਹੁੰਦੇ ਹਨ। ਸਤਿਕਾਰਯੋਗ ਵੀਰੋ, ਮੈਂ ਇੱਕ ਦਿਨ YouTube 'ਤੇ ਇੱਕ ਵੀਡੀਓ ਦੇਖ ਰਿਹਾ ਸੀ, ਤਾਂ ਇੱਕ ਜੱਟ ਭਰਾ ਕੋਈ ਕਹਿ ਰਿਹਾ ਹੈ ਕਿ ਮਨਮੋਹਨ ਸਿੰਘ ਨੇ ਨਰੇਗਾ ਦੀ ਸਕੀਮ ਚਲਾ ਦਿੱਤੀ, ਇਸ ਕਰਕੇ ਸਾਨੂੰ ਖੇਤਾਂ ਵਿੱਚ ਕੰਮ ਕਰਨ ਵਾਸਤੇ ਲੇਬਰ ਨਹੀਂ ਮਿਲਦੀ। ਇਹ ਨਰੇਗਾ ਵਾਲੇ ਤਿੰਨ ਸੌ ਰੁਪਈਆ ਸਰਕਾਰ ਤੋਂ ਲੈ ਕੇ ਵਿਹਲੇ ਬਹਿ ਕੇ ਘਰੇ ਵਾਪਸ ਆ ਜਾਂਦੇ ਹਨ। ਜੇਕਰ ਇਹਨਾਂ ਨੂੰ ਖੇਤ ਵਿੱਚ ਕੰਮ ਕਰਨਾ ਪਵੇ ਤਾਂ ਅਸੀਂ ਇਹਨਾਂ ਨੂੰ ਚਾਰ ਸੌ, ਸਾਢੇ ਚਾਰ ਸੌ ਰੁਪਈਆ ਦੇਵਾਂਗੇ ਅਤੇ ਸਾਰਾ ਸਾਰਾ ਦਿਨ ਕੰਮ ਲਵਾਂਗੇ। ਕਹਿਣ ਦਾ ਭਾਵ ਕਿ ਇਹਨਾਂ ਦੀ ਗਰੀਬਾਂ ਪ੍ਰਤੀ ਸੋਚ ਕੋਈ ਜ਼ਿਆਦਾ ਵਧੀਆ ਨਹੀਂ ਹੈ। ਅਖੇ ਜੇ ਨਰੇਗਾ ਦੀ ਸਕੀਮ ਨਾ ਹੁੰਦੀ ਤਾਂ ਇਹਨਾਂ ਨੇ ਸਾਡੇ ਖੇਤਾਂ ਵਿੱਚ ਕੰਮ ਕਰਨਾ ਸੀ। ਨਾਲ ਦੀ ਨਾਲ ਜੱਟ ਭਰਾ ਇਹ ਵੀ ਕਹਿ ਰਿਹਾ ਕਿ ਜੱਟ ਕੌਮ ਬਹੁਤ ਜੁਗਾੜੀ ਹੁੰਦੇ ਹੁੰਦੀ ਹੈ, ਇਹਨਾਂ ਨੇ ਖਾਦ ਪਾਉਣ ਦਾ ਤਰੀਕਾ ਵੀ ਲੱਭ ਲਿਆ ਹੈ। ਆਓ ਆਪਾਂ ਦੇਖੀਏ ਕਿਸ ਤਰ੍ਹਾਂ ਖਾਦ ਇਹ ਪਾਉਂਦੇ ਹਨ। ਉਹ ਕਹਿੰਦਾ ਸੁੱਕੇ ਵਾਹਣ ਵਿੱਚ ਹੀ ਭਈਆਂ ਤੋਂ ਤਿੰਨ ਬੋਰੀਆਂ ਕਿੱਲੇ ਦੀਆਂ ਖਿਲਾਰ ਦਿੰਦੇ ਹਾਂ, ਬਹੁਤ ਵਧੀਆ ਰਿਜ਼ਲਟ ਹੈ, ਕੋਈ ਵੀ ਨੁਕਸਾਨ ਨਹੀਂ ਹੈ, ਕੋਈ ਸਾਈਡ ਇਫੈਕਟ ਨਹੀਂ ਹੈ। ਦੋਸਤੋ, ਇਹ ਗੱਲ ਕਹਿਣੀ ਸੌਖੀ ਹੈ, ਪਰ ਜਦ ਆਪਣੇ ਸਿਰ ਉੱਤੇ ਪੈਂਦੀ ਹੈ ਨਾ, ਫਿਰ ਪਤਾ ਲੱਗਦਾ ਹੈ। ਨਹੀਂ ਤਾਂ ਸਿਆਣਿਆਂ ਦੀ ਕਹਾਵਤ ਆਪਣੇ ਘਰੇ ਅੱਗ ਅਤੇ ਦੂਸਰੇ ਦੇ ਘਰੇ ਬਸੰਤਰ ਹੀ ਦਿਸਦੀ ਹੈ। ਕੀ ਜਦ ਗਰੀਬ ਆਦਮੀ ਉਬਲਦੇ ਪਾਣੀ ਵਿੱਚ ਇੰਨੀ ਗਰਮੀ ਵਿੱਚ, ਜਿਸ ਵਿੱਚ ਤਿੰਨ ਗੱਟੇ ਯੂਰੀਆ ਦੇ ਪਾਏ ਹੋਣ, ਤਾਂ ਨਿੱਕੇ ਨਿੱਕੇ ਜਵਾਕ, ਔਰਤਾਂ ਅਤੇ ਹੋਰ ਗਰੀਬ ਲੋਕ ਜਦ ਝੋਨਾ ਲਾਉਣਗੇ ਤਾਂ ਉਹਨਾਂ ਦੇ ਪੈਰ ਨਾ ਖਰਾਬ ਹੋਣਗੇ? ਭਾਈ ਸਾਹਿਬ, ਤੁਸੀਂ ਤਾਂ ਕਹਿ ਦਿੱਤਾ ਕਿ ਕੋਈ ਵੀ ਸਾਈਡ ਇਫੈਕਟ ਨਹੀਂ ਹੈ। ਇੱਕ ਵਾਰ ਅੱਧਾ ਘੰਟਾ ਆਪਣੇ ਬੱਚਿਆਂ ਨੂੰ ਅਤੇ ਔਰਤਾਂ ਨੂੰ ਤਾਂ ਇਹੋ ਜਿਹੇ ਗਰਮ ਅਤੇ ਖਾਦ ਵਾਲੇ ਪਾਣੀ ਵਿੱਚ ਖੜ੍ਹਾ ਕਰਕੇ ਦੇਖੋ। ਕੋਡੇ ਹੋ ਕੇ ਖਾਦ ਵਾਲੇ ਪਾਣੀ ਵਿੱਚ ਖੜ੍ਹਾ ਕਰਕੇ ਦੇਖੋ। ਝੋਨਾ ਲਾਉਣ ਦੀ ਤਾਂ ਬਹੁਤ ਦੂਰ ਦੀ ਗੱਲ ਰਹੀ, ਫਿਰ ਆਪਣੇ ਆਪ ਹੀ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਸਾਈਡ ਇਫੈਕਟ ਹੈ ਜਾਂ ਨਹੀਂ।
ਕਿਸਾਨ ਭਰਾਵੋ, ਤੁਸੀਂ ਤਾਂ ਧਰਤੀ 'ਤੇ ਕੋਈ ਦਰਖਤ ਵੀ ਨਹੀਂ ਰਹਿਣ ਦਿੱਤਾ। ਅੱਗ ਲਾ ਲਾ ਕੇ ਸਾਰੇ ਦਰਖਤ ਸਾੜ ਦਿੱਤੇ ਹਨ। ਮਿੱਟੀ, ਹਵਾ, ਪਾਣੀ ਨੂੰ ਜ਼ਹਿਰ ਬਣਾ ਦਿੱਤਾ ਹੈ। ਪੰਜ ਪੰਜ ਗੱਟੇ ਯੂਰੀਆ ਦੇ ਪਾ ਕੇ ਝੋਨੇ ਅਤੇ ਕਣਕ ਨੂੰ ਜ਼ਹਿਰ ਬਣਾ ਦਿੱਤਾ ਹੈ। ਫਿਰ ਇਸ ਜ਼ਹਿਰੀਲੇ ਅਨਾਜ ਦੀ M S M S P ਦੀ ਮੰਗ ਕਰ ਰਹੇ ਹੋ। ਸਾਰਾ ਸਾਰਾ ਪਰਿਵਾਰ ਇਹੋ ਜਿਹਾ ਜ਼ਹਿਰੀਲਾ ਅਨਾਜ ਖਾ ਕੇ ਹਸਪਤਾਲਾਂ ਵਿੱਚ ਪਿਆ ਹੈ। ਅਜੇ ਕਹਿੰਦੇ ਹੋ ਕੋਈ ਸਾਈਡ ਇਫੈਕਟ ਨਹੀਂ ਹੈ। ਸਾਈਡ ਇਫੈਕਟ ਦੀ ਅਜੇ ਕੋਈ ਹੋਰ ਕਸਰ ਬਾਕੀ ਹੈ ਜਿਸ ਦੀ ਤੁਸੀਂ ਉਡੀਕ ਕਰ ਰਹੇ ਹੋ? ਸੋ ਮੇਰੀਆਂ ਇਹ ਕੌੜੀਆਂ ਤੇ ਸੱਚੀਆਂ ਗੱਲਾਂ ਮੈਨੂੰ ਪਤਾ ਕਿ ਤੁਹਾਡੇ ਮੁਸ਼ਕਲ ਨਾਲ ਹੀ ਹਜ਼ਮ ਹੋਣਗੀਆਂ। ਕੀ ਤੁਹਾਨੂੰ ਜਪਜੀ ਸਾਹਿਬ ਵਿੱਚੋਂ ਬਾਬਾ ਨਾਨਕ ਜੀ ਦਾ ਸ਼ਬਦ ਭੁੱਲ ਗਿਆ ਹੈ ਕਿ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਭਾਵ ਸਾਨੂੰ ਕੁਦਰਤ ਦੇ ਨਿਯਮਾਂ ਮੁਤਾਬਕ ਚੱਲਣਾ ਚਾਹੀਦਾ ਹੈ। ਜੇਕਰ ਅਸੀਂ ਕੁਦਰਤ ਦੇ ਨਿਯਮਾਂ ਦੇ ਰੱਤੀ ਭਰ ਵੀ ਉਲਟ ਕੰਮ ਕਰਾਂਗੇ ਤਾਂ ਸਾਨੂੰ ਸਜ਼ਾ ਜ਼ਰੂਰ ਭੁਗਤਣੀ ਪਵੇਗੀ। ਦੇਖਣ ਵਿੱਚ ਅਸੀਂ ਬਾਬਾ ਨਾਨਕ ਜੀ ਦੇ ਸਿੱਖ ਲੱਗਦੇ ਹਾਂ, ਪਰ ਇਹ ਤਾਂ ਉਹ ਗੱਲ ਹੋਈ ਕਿ ਹਾਥੀ ਦੇ ਦੰਦ ਖਾਣ ਵਾਲੇ ਹੋਰ, ਦਿਖਾਉਣ ਵਾਲੇ ਹੋਰ। ਦੋਸਤੋ, ਅਜੇ ਵੀ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਬਾਬਾ ਨਾਨਕ ਜੀ ਦੀ ਬਾਬਾ ਨਾਨਕ ਜੀ ਵਾਲੀ ਮੁੱਖ ਧਾਰਾ ਵਿੱਚ ਆ ਜਾਓ, ਨਹੀਂ ਤਾਂ ਤੁਹਾਨੂੰ ਕੁਦਰਤ ਦੀ ਸਜ਼ਾ ਭੁਗਤਣ ਤੋਂ ਕੋਈ ਨਹੀਂ ਰੋਕ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।